ਅ ਪਰਸੂ 25 26 ਦੀ ਜਿਹੜੀ ਰਾਤ ਸੀ ਉਸ ਦਿਨ ਬ੍ਰਹਮਪੁਰ ਪੁਲਿਸ ਦੇ ਅਸਟੋ ਸਾਬ ਸਾਡੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਇੱਕ ਜੁਆਇੰਟ ਨਾਕਾ ਲਾਇਆ ਸੀ ਦੋ ਦੋਵਾਂ ਨੇੜੇ ਇੱਕ ਕਾਰ ਈਯੂਵੀ ਆਈਸੀ ਜਿਸ ਵਿੱਚ ਤਿੰਨ ਬੰਦੇ ਸੀ ਜਿਨ੍ਹਾਂ ਵਿੱਚੋਂ ਇੱਕ ਮਲਕੀਤ ਫੌਜੀ ਹੈ ਇਹ ਲਖਣਪਾਲ ਦਾ ਰਹਿਣ ਵਾਲਾ ਦੂਜਾ ਰਿਸ਼ੀ ਸੈਣੀ ਔਰ ਤੀਜਾ ਭਾਰਤ ਸੈਣੀ ਸੀ ਇਹ ਦੋਨੇ ਉਧਿਪੁਰ ਦੇ ਰਹਿਣ ਵਾਲੇ ਆ ਔਰ ਇਹ ਚਾਚੇ ਤਾਇਦੇ ਪੋਤੇ ਨਾਲ ਆਪਣੇ ਇਹਨਾਂ ਕੋਲੋਂ ਸਾਨੂੰ 270 ਗ੍ਰਾਮ ਹਿਰਨ ਔਰ ਇੱਕ ਬਲੌਕ ਪਿਸਟਲ ਆ ਮੇਡ ਇਨ ਆਸਟਰੀਆ ਉਹਦੇ ਉਹ ਮਿਲਿਆ ਇਸ ਤੋਂ ਇਲਾਵਾ ਪੰਜ ਰਾਉਂਡ ਮਿਲੇ ਸੋ ਆਪਾਂ ਇਹਨਾਂ ਦੇ ਤਿੰਨਾਂ ਤਿੰਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਖਿਲਾਫ ਐਂਡੀਪੀਐਸ ਐਕਟ ਔਰ ਆਰਮਜ਼ ਐਕਟ ਦਾ ਐਫਆਈਆਰ ਨੰਬਰ 50 ਥਾਣਾ ਭਰਮਪੁਰ ਦਰਜ ਕੀਤੀ ਇਹਨਾਂ ਦੇ ਤਿੰਨਾਂ ਦੇ ਖਿਲਾਫ ਆਲਰੇਡੀ ਐਕਸਟਰਸ਼ਨ ਐ ਐਂਡੀਪੀਐਸ ਸੈਕਟਰ ਉਹ ਖੋ ਦੇ ਪਰਚੇ ਦਰਜ ਆ ਇਹਨਾਂ ਦੇ ਖਿਲਾਫ ਔਰ ਇਹਨਾਂ ਵਿੱਚੋਂ ਜਿਹੜਾ ਮਲਕੀਤ ਸਿੰਘ ਹੈ ਇਹ ਆਰਮੀ ਚ ਸਰਵਿਸ ਕਰਦਾ ਆ ਆਪਾਂ ਜਿਹੜਾ ਪਿਸਟਲ ਫੜਿਆ ਉਹਦੇ ਬੈਕਵਰਡ ਚ ਅਸੀਂ ਜਾ ਰਹੇ ਆਂ ਵੀ ਪਿਸਟਲ ਆਇਆ ਕਿੱਥੋਂ ਆ ਔਰ ਇਹ ਤੋਂ ਇਲਾਵਾ ਜਿਹੜੀ ਆਪਾਂ ਹੀਰੋਨ ਫੜੀ ਆ ਉਹਦੇ ਵੀ ਬੈਕਵਰਡ ਲਿੰਕ ਤੇ ਜਾ ਰਹੇ ਆਂ ਵੀ ਇਹਦਾ ਬੈਕਵਰਡ ਲਿੰਕ ਕੀ ਨੇ ਤਾਂ ਕਿ ਆਪਾਂ ਪਿੱਛੋਂ ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ ਉਹਦੇ ਦੌਰਾਨ ਇਸ ਨਸ਼ੇ ਦੀ ਜਿਹੜੀ ਖੇਪ ਹੈ ਕਿੱਥੋਂ ਆਈ ਉਸ ਨੂੰ ਆਪਾਂ ਜੜ ਤੋਂ ਖਤਮ ਕਰ ਸਕੀਏ ਸਰ ਕੀ ਇਰਾਦਾ ਸੀ ਲੈਣਾ ਸੋ ਬੇਸਿਕਲੀ ਇਹਨਾਂ ਦਾ ਇਰਾਦਾ ਤੇ ਇੱਕ ਨਸ਼ਾ ਸੀ ਦੂਜਾ ਇਹ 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 ਕੁਝ ਹੋਰ ਵੀ ਸਾਡੇ ਇਲਾਕੇ ਚ ਕ੍ਰਾਈਮ ਕਰਨ ਦੀ ਪਲਾਨ ਕਰ ਰਹੇ ਸੀ ਜੋ ਇਹਨਾਂ ਦੇ ਫੜੇ ਜਾਣ ਨਾਲ ਉਹ ਚੀਜ਼ਾਂ ਰੁਕ ਗਈਆਂ ਸੋ ਆਪਾਂ ਆਉਣ ਵਾਲੇ ਟਾਈਮ 'ਚ ਵੀ ਜਿਹੜਾ ਨਸ਼ਾ ਹੈ ਤੇ ਇਹਨਾਂ ਕ੍ਰਿਮੀਨਲ ਖਿਲਾਫ ਸਖਤ ਸਖਤ ਕਾਰਵਾਈ ਜਾਰੀ ਰੱਖਾਂਗੇ